ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ, ਘਰ ਪਤੇ, ਤਾਂ ਕਿ ਆਪਾਂ ਆਪਣੀ ਗਿਣਤੀ ਵੱਧ ਤੋਂ ਵੱਧ ਕਰ ਸਕੀਏ, ਤਾਂ ਹੀ ਆਪਾਂ ਮੋਦੀ ਤੇ ਦਬਾਅ ਬਣਾ ਕੇ ਹਰ ਪਿੰਡ 'ਚੋਂ ਵੱਡੀ ਸੰਖਿਆ 'ਚ ਜਾਣੀ ਹੈ। ਆਪਾਂ ਵੀ ਆਪਣੇ ਪਿੰਡ 'ਚੋਂ ਵੱਡੀ ਸੰਖਿਆ 'ਚ ਨੌਜਵਾਨ ਵੀਰ, ਬਜ਼ੁਰਗ, ਮੇਰੀਆਂ ਮਾਤਾਵਾਂ, ਟਰਾਲੀਆਂ ਦਾ ਪ੍ਰਬੰਧ ਹੈ ਜੋ ਆਪਣਾ ਸਾਰਾ ਪ੍ਰਬੰਧ ਬਿਲਕੁਲ ਮੁਕੰਮਲ ਹੋ ਚੁੱਕਿਆ ਹੈ। ਰੋਟੀ ਪਾਣੀ ਤੋਂ ਲੈ ਕੇ ਜਨਰੇਟਰਾਂ ਦਾ, ਲਾਈਟਾਂ ਦਾ ਸਾਰਾ ਪ੍ਰਬੰਧ ਹੋ ਚੁੱਕਿਆ ਹੈ। ਸੋ
ਸੰਗਰੂਰ ਦੇ ਪਿੰਡ ਸੰਗਤਪੁਰਾ 'ਚ ਅਸੀਂ ਮੌਜੂਦ ਆ। ਆਖਰੀ ਹੋਕਾ ਦਿੱਤਾ ਜਾ ਰਿਹਾ ਹੈ ਦਿੱਲੀ ਜਾਣ ਦੀ। ਇਹਨਾਂ ਨੇ ਪੂਰੀ ਤਿਆਰੀ ਕੱਸੀ ਹੋਈ ਹੈ। ਘਰ ਘਰ ਜਾ ਕੇ ਲੋਕਾਂ ਨੂੰ ਇਹੀ ਕਿਹਾ ਜਾ ਰਿਹਾ ਹੈ ਕਿ ਕੱਲ ਜ਼ਰੂਰ ਆਣਾ। 26-27 ਨਵੰਬਰ ਨੂੰ ਕਿਸਾਨ ਜਥੇਬੰਦੀਆਂ ਨੇ ਦਿੱਲੀ ਕੂਚ ਦੀ ਤਿਆਰੀ ਕੀਤੀ ਹੋਈ ਹੈ। ਇਹ ਲੋਕ ਘਰ ਘਰ ਜਾ ਕੇ ਆਮ ਲੋਕਾਂ ਨੂੰ ਉਤਸ਼ਾਹਿਤ ਕਰ ਰਹੇ ਨੇ ਕਿ ਤੁਸੀਂ ਵੀ ਸਾਡਾ ਸਾਥ ਦਿਓ। ਕਈ ਦਿਨਾਂ ਤੋਂ ਇਸੇ ਤਰੀਕੇ ਨਾਲ ਪਿੰਡਾਂ 'ਚ ਇੰਜ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਰਾਸ਼ਨ ਇਕੱਠਾ ਹੋ ਚੁੱਕਾ ਹੈ,
ਕਿਸਾਨ ਏਕਤਾ ਜਿੰਦਾਬਾਦ,
ਜਾਣ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ
ਲੋਕਾਂ ਦਾ ਏਕਾ ਜਿੰਦਾਬਾਦ,
ਤੇ ਇਹ ਲੋਕ ਕੱਲ ਜਾਣ ਦੇ ਲਈ, ਦਿੱਲੀ ਕੂਚ ਦੇ ਲਈ ਪੱਬਾ ਭਾਰ ਨੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਇਹ ਕਹਿ ਰਹੇ ਨੇ ਮਜਬੂਰੀ ਹੈ,
ਸਾਰੇ ਆਰਡੀਨੈਂਸ ਰੱਦ ਕਰਾ ਕੇ ਹਟਾਂਗੇ।
ਕੇਂਦਰ ਸਰਕਾਰ ਗੱਲ ਨਹੀਂ ਮੰਨ ਰਹੀ, ਇਸ ਲਈ ਦਿੱਲੀ ਜਾ ਕੇ ਆਪਣੀ ਗੱਲ ਰੱਖਾਂਗੇ।
ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਏਕਤਾ ਜਿੰਦਾਬਾਦ।
ਤੇ ਇਸ ਤਰੀਕੇ ਦੇ ਜੋ ਹੋਕੇ ਦਿੱਤੇ ਜਾ ਰਹੇ ਨੇ ਗਲੀ ਗਲੀ ਜਾ ਕੇ, ਆਖਰੀ ਹੋਕਾ ਹੈ ਕਿਉਂਕਿ ਕੱਲ ਤੁਸੀਂ ਦਿੱਲੀ ਜਾਣਾ ਹੈ।
ਹਾਂਜੀ, ਬਿਲਕੁਲ ਸਾਡਾ ਆਖਰੀ ਹੋਕਾ ਹੈ। ਜੋ ਤਿਆਰੀਆਂ ਨੇ ਬਿਲਕੁਲ ਮੁਕੰਮਲ ਹੋ ਚੁੱਕੀਆਂ ਨੇ। ਅਸੀਂ ਘਰ ਘਰ ਜਾ ਕੇ, ਹਰ ਦਰਵਾਜ਼ੇ ਤੇ ਜਾ ਕੇ ਰੋਜ਼ ਪਿੰਡਾਂ 'ਚ announcement ਕਰ ਰਹੇ ਹਾਂ, ਬਾਹਰਲੇ ਪਿੰਡਾਂ 'ਚ ਵੀ announcement ਕਰ ਰਹੇ ਹਾਂ। ਸਾਡਾ ਯੂਥ, ਸਾਡੇ ਬੱਚੇ, ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਇਹ ਜੋ ਲੜਾਈ ਹੈ ਸਾਡੀ ਵਜੂਦ ਦੀ ਲੜਾਈ ਹੈ। ਸਰਕਾਰ ਧੱਕੇ ਨਾਲ ਸਾਡੇ ਤੇ ਕਾਨੂੰਨ ਥੋਪਣਾ ਚਾਹੁੰਦੀ ਹੈ, ਪਰ ਇਹ ਅਸੀਂ ਕਿਸੇ ਵੀ ਹੀਲੇ ਪਾਸ ਨਹੀਂ ਹੋਣ, ਲਾਗੂ ਨਹੀਂ ਹੋਣ ਦਿਆਂਗੇ। ਸਾਡੀ ਜਿੰਦ ਚਲੀ ਜਾਵੇ, ਸਾਡੀ ਜਾਨ ਚਲੀ ਜਾਵੇ, ਅਸੀਂ ਜ਼ਮੀਨਾਂ ਨਾਲ ਹੀ ਕਿਸਾਨ ਆ। ਜਦੋਂ ਸਾਡੇ ਤੋਂ ਜ਼ਮੀਨਾਂ ਖੋਹੀਆਂ ਗਈਆਂ ਤਾਂ ਸਾਡੇ ਪੱਲੇ ਕੁਝ ਵੀ ਨਹੀਂ ਰਹਿਣਾ। ਸਾਡੇ ਬੱਚਿਆਂ ਦੀ ਲੜਾਈ ਹੈ। ਸਾਡੇ ਤੋਂ ਸਕੂਲ ਖੋਹ ਲਏ, ਸਾਡੇ ਤੋਂ ਹਸਪਤਾਲ ਖੋਹ ਲਏ। ਜੋ ਸਰਕਾਰ ਹੈ, ਕੇਂਦਰ ਸਰਕਾਰ ਧੱਕੇ ਨਾਲ ਸਾਡੇ ਤੇ ਕਾਨੂੰਨ ਲਾਗੂ ਕਰ ਰਹੀ ਹੈ, ਅਸੀਂ ਕਿਸੇ ਹੀਲੇ ਵੀ ਨਹੀਂ ਲਾਗੂ ਹੋਣ ਦਿਆਂਗੇ।
ਕਿੰਨੇ ਦਿਨਾਂ ਤੋਂ ਲੱਗੇ ਹੋ ਤੁਸੀਂ?
ਅਸੀਂ ਤਕਰੀਬਨ ਜਦੋਂ ਅੰਦੋਲਨ ਸ਼ੁਰੂ ਹੋਇਆ ਉਸੇ ਦਿਨਾਂ ਤੋਂ ਲੱਗੇ ਹਾਂ। ਪਹਿਲਾਂ ਅਸੀਂ ਪਿੰਡਾਂ 'ਚ ਬੱਚਿਆਂ ਨੂੰ ਵੀ ਜਾਗਰਤ ਕੀਤਾ ਤੇ ਨੌਜਵਾਨਾਂ ਨੂੰ ਵੀ ਅਸੀਂ ਸਕੂਲ ਲਾ ਲਾ ਕੇ ਇਹਨਾਂ ਨੂੰ ਬੋਲਣ ਦੀ ਟ੍ਰੇਨਿੰਗ ਦਿੱਤੀ ਤੇ ਸਾਡੇ ਨਾਲ ਨੌਜਵਾਨ ਪੀੜ੍ਹੀ ਹੈ ਜੋ ਵੱਡੇ ਪੱਧਰ ਤੇ ਜੁੜੀ ਹੈ। ਸਾਡਾ ਸੰਘਰਸ਼ ਅਸੀਂ ਆਖਰੀ ਦਮ ਤੱਕ ਲੜਾਂਗੇ, ਕਿੰਨਾ ਮਰਜ਼ੀ ਲੰਬਾ ਚੱਲੇ, ਅਸੀਂ ਵਾਪਸ ਨਹੀਂ ਹਟਾਂਗੇ। ਸਾਡੇ ਵਜੂਦ ਦੀ ਲੜਾਈ ਹੈ, ਅਸੀਂ ਇਹ ਲੜਾਈ ਜਿੱਤ ਕੇ ਹਟਾਂਗੇ।
ਮਜਬੂਰੀ ਹੈ ਜਾਣਾ ਦਿੱਲੀ?
ਹਾਂਜੀ, ਮਜਬੂਰੀ ਹੈ। ਸਾਨੂੰ ਕੋਈ ਸ਼ੌਂਕ ਨਹੀਂ, ਸਾਡੇ ਬੱਚਿਆਂ ਨੂੰ ਜਾਂ ਸਾਡੀਆਂ ਮਾਤਾਵਾਂ ਨੂੰ ਘਰੋਂ ਨਿਕਲਣਾ ਕੋਈ ਸ਼ੌਂਕ ਨਹੀਂ। ਅਸੀਂ ਘਰ ਦੇ ਕੰਮ ਛੱਡ ਕੇ ਜੋ ਇਹ ਲੜਾਈ ਹੈ ਕੇਂਦਰ ਖਿਲਾਫ ਲੜਾਂਗੇ। ਅਸੀਂ ਕਿਸੇ ਵੀ ਹੀਲੇ ਇਹ ਕਾਨੂੰਨ ਰੱਦ ਕਰਵਾ ਕੇ ਹਟਾਂਗੇ। ਸਾਡੀ ਜੰਗ ਹੈ ਜੋ ਜਾਰੀ ਹੈ, ਅਸੀਂ ਕਿਸੇ ਵੀ ਹੀਲੇ ਕਾਨੂੰਨ ਲਾਗੂ ਨਹੀਂ ਹੋਣ ਦਿਆਂਗੇ ਪੰਜਾਬ 'ਚ।
ਬਿਲਕੁਲ, ਅਸੀਂ ਦੇਖ ਰਹੇ ਪਹਿਲੇ ਦਿਨ ਤੋਂ ਕਿਸਾਨ ਜਥੇਬੰਦੀਆਂ ਲੱਗੀਆਂ ਨੇ। ਜਦੋਂ ਇਹ ਕਾਨੂੰਨ ਆਰਡੀਨੈਂਸ ਸਨ, ਫਿਰ ਬਿੱਲ ਬਣੇ, ਹੁਣ ਕਾਨੂੰਨ ਬਣ ਚੁੱਕੇ ਨੇ।
ਫਿਰ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਸੀ? ਤੁਸੀਂ ਇੱਥੇ ਆ ਜਾਂਦੇ ਸੀ, ਮਹਿਲਾਵਾਂ ਵੀ ਡਟ ਜਾਂਦੀਆਂ ਸੀ, ਰੋਜ਼ੀ ਰੋਟੀ ਕਿਵੇਂ ਚੱਲਦੀ ਸੀ ਫਿਰ?
ਸੋ ਜੋ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਹੈ। ਜੋ ਸਾਡੇ ਕੰਮ ਵਾਲੇ ਵੀਰ ਨੇ ਜਾਂ ਬਜ਼ੁਰਗ ਨੇ, ਉਹ ਸਾਰੇ ਧਰਨਿਆਂ 'ਚ ਨੇ, ਸਾਡੇ ਬੱਚੇ ਵੀ ਧਰਨਿਆਂ 'ਚ ਨੇ। ਅਸੀਂ ਕਰ ਕੀ ਸਕਦੇ ਹਾਂ? ਸਾਡੀ ਵਜੂਦ ਦੀ ਲੜਾਈ ਹੈ। ਇਸ ਕਰਕੇ ਸਾਨੂੰ ਵੀ ਮਾਰਾਂਗੇ ਤਾਂ ਊਂ ਵੀ ਅਸੀਂ ਕਿਉਂ ਨਾ ਸੰਘਰਸ਼ ਕਰਕੇ ਲੜੀਏ, ਲੋਕਾਂ ਲਈ ਲੜਾਈ ਲੜੀਏ। ਸੋ ਹਰ ਇੱਕ ਬੱਚਾ ਕੀ, ਬਜ਼ੁਰਗ ਕੀ, ਸਾਰੇ ਸਮਝ ਚੁੱਕੇ ਨੇ ਕਿ ਲੜਾਈ ਸਾਡੀ ਵਜੂਦ ਦੀ ਹੈ, ਸਾਡੀ ਹੋਂਦ ਦੀ ਲੜਾਈ ਹੈ। ਅਸੀਂ ਕਿਸੇ ਵੀ ਹੀਲੇ ਇਹਨੂੰ ਪੰਜਾਬ 'ਚ ਲਾਗੂ ਨਹੀਂ ਹੋਣ ਦਿਆਂਗੇ। ਸੋ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਵੱਧ ਤੋਂ ਵੱਧ ਨੌਜਵਾਨ ਵੀਰ, ਬਜ਼ੁਰਗ, ਸੋ ਨੌਜਵਾਨ ਵੀਰ ਵੱਧ ਤੋਂ ਵੱਧ ਪਹੁੰਚ ਰਹੇ ਨੇ। ਅਸੀਂ ਨੌਜਵਾਨ ਵੀਰਾਂ ਨੂੰ ਦਾਦ ਦਿੰਦੇ ਹਾਂ, ਸੋ ਜੋ ਵੱਧ ਤੋਂ ਵੱਧ ਸਾਡੇ ਨਾਲ ਜੁੜ ਰਹੇ ਨੇ। ਸੋ ਬਜ਼ੁਰਗਾਂ ਦਾ ਵੀ ਬਹੁਤ ਸਾਥ ਹੈ, ਆਪਣੇ ਬੱਚਿਆਂ ਦਾ ਵੀ ਬਹੁਤ ਸਾਥ ਹੈ, ਮੇਰੀਆਂ ਮਾਤਾਵਾਂ ਦਾ ਵੀ ਬਹੁਤ ਸਾਥ ਹੈ। ਅਸੀਂ ਵੱਡੇ ਪੱਧਰ ਤੇ ਰਾਸ਼ਨ ਫੰਡ ਸਾਡੇ ਕੋਲੇ ਬਹੁਤ ਇਕੱਠਾ ਹੋਇਆ ਹੈ। ਲੋਕਾਂ ਨੇ ਵੱਧ ਚੜ੍ਹ ਕੇ ਫੰਡ ਦਿੱਤਾ ਹੈ। ਲੋਕਾਂ ਨੂੰ ਪਤਾ ਹੈ ਕਿ ਸਾਡੀ ਵਜੂਦ ਦੀ ਲੜਾਈ ਹੈ, ਸਾਡੀ ਹੋਂਦ ਦੀ ਲੜਾਈ ਹੈ। ਜੇਕਰ ਇਹ ਅਸੀਂ ਲੜਾਈ ਹਾਰਦੇ ਹਾਂ ਤਾਂ ਸਰਕਾਰਾਂ ਸਾਡੇ ਤੇ ਹੋਰ ਵੀ ਕਾਨੂੰਨ ਥੋਪਣਗੀਆਂ। ਸੋ ਅਸੀਂ ਡਟ ਕੇ ਇਸ ਕਾਨੂੰਨਾਂ ਦਾ ਵਿਰੋਧ ਕਰਾਂਗੇ।
ਬਿਲਕੁਲ, ਕਿਹੜੇ ਰਸਤੇ ਕੱਲ ਦਿੱਲੀ ਜਾਣ ਦੀ ਤਿਆਰੀ ਹੈ ਤੁਹਾਡੀ?
ਸਾਡੀ ਰਸਤੇ ਜੀ ਖਨੌਰੀ, ਸਾਡੇ ਪੰਜਾਬ ਦੇ ਦੋ ਹਿੱਸੇ ਬਣੇ ਹੋਏ ਨੇ। ਸਾਡਾ ਇਲਾਕੇ 'ਚ ਸੰਗਰੂਰ ਜ਼ਿਲ੍ਹਾ, ਪਟਿਆਲਾ, ਮਾਨਸਾ, ਬਰਨਾਲਾ, ਇਹ ਅਸੀਂ 4-5 ਜ਼ਿਲ੍ਹੇ ਖਨੌਰੀ ਵਾਲੇ ਰਸਤੇ ਜਾ ਰਹੇ ਹਾਂ।
ਪਰ ਉਧਰ ਤਾਂ ਹਰਿਆਣਾ ਸਰਕਾਰ ਨੇ ਰੋਕਣ ਦੇ ਲਈ ਤੁਹਾਨੂੰ ਪੂਰੀ ਤਿਆਰੀ ਕਰ ਲਈ ਹੈ, ਸਖਤੀ ਦਾ ਐਲਾਨ ਕਰ ਦਿੱਤਾ ਹੈ ਕਿ ਕਿਵੇਂ ਜਾਓਗੇ ਫਿਰ ਤੁਸੀਂ ਦਿੱਲੀ, ਕਿਵੇਂ ਪਹੁੰਚੋਗੇ? ਹਰਿਆਣਾ ਸਰਕਾਰ ਹੀ ਅੜ ਗਈ ਤਾਂ।
ਉਹ ਸਰਕਾਰ ਲੋਕ ਬਣਾਉਂਦੇ ਨੇ ਸਰਕਾਰਾਂ, ਤੇ ਹਰਿਆਣਾ ਸਾਡੇ ਨਾਲ ਹੈ, ਅੱਡੋ ਅੱਡੀ ਸਟੇਟਾਂ ਦਿੱਲੀ ਨੂੰ ਜਾਣ ਵਾਸਤੇ ਤਿਆਰ ਨੇ। ਇਹ ਗੱਲ ਸਰਕਾਰਾਂ ਨੂੰ ਤੇ ਇੱਥੋਂ ਦੇ ਲੀਡਰਾਂ ਨੂੰ ਸੋਚ ਲੈਣੀ ਚਾਹੀਦੀ ਹੈ। ਜੇ ਦਿੱਲੀ ਲੋਕਾਂ ਦੇ ਧੱਕੇ ਨਾਲ ਕਾਨੂੰਨ ਥੋਪਣਾ ਚਾਹੁੰਦੇ ਨੇ, ਅਸੀਂ ਆਉਣ ਵਾਲੀ 22 ਤੱਕ, 24 ਤੱਕ ਲੜਾਂਗੇ, ਪਰ ਇਹਨਾਂ ਨੂੰ ਸੱਥਾਂ 'ਚ ਨਹੀਂ ਕਿਸੇ ਵੀ ਪਾਰਟੀ ਨੂੰ ਵੜਨ ਦੇਵਾਂਗੇ, ਚਾਹੇ ਪੰਜਾਬ ਦੀ ਸਰਕਾਰਾਂ ਦੇ ਲੀਡਰ ਨੇ, ਚਾਹੇ ਸੈਂਟਰ ਨੇ। ਇਹਨਾਂ ਨੂੰ ਪੈਰਾਂ 'ਚ, ਪਿੰਡਾਂ 'ਚ ਜੇ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ ਤਾਂ ਸੱਥਾਂ ਸੀਲ ਕਰਦੇ ਨੇ। ਅਸੀਂ ਆਪਣੇ ਪਿੰਡਾਂ ਦੀਆਂ ਸੱਥਾਂ ਸੀਲ ਕਰਦੇ ਹਾਂ, ਕਿਸੇ ਵੀ ਲੀਡਰ ਨੂੰ, ਚਾਹੇ ਸੈਂਟਰ ਦਾ ਚਾਹੇ ਕੋਈ ਪੰਜਾਬ ਦਾ, ਅਸੀਂ ਸੱਥਾਂ 'ਚ ਨਹੀਂ ਵੜਨ ਦੇਵਾਂਗੇ।
ਤਾਂ ਬਿਲਕੁਲ ਕਿਸਾਨ ਪੂਰੀ ਤਿਆਰੀ ਦੇ ਨਾਲ ਦਿੱਲੀ ਜਾਣ ਦੇ ਲਈ ਕਮਰ ਕੱਸੇ ਹੋਏ ਨੇ। ਵਹੀਰਾ ਕੱਤ ਕੇ ਕਿਸਾਨਾਂ ਨੇ ਦਿੱਲੀ ਵੱਲ ਜਾਣਾ ਹੈ। ਸੋ ਹਰ ਅਪਡੇਟ, ਹਰ ਤਸਵੀਰ, ਪੰਜਾਬ 'ਚ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ, ਤੁਹਾਨੂੰ ABP Sanjha ਤੇ ਦਿਖਾ ਰਹੇ ਹਾਂ।
ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।